ਤੇ ਸਰਦਾਰ ਮਹਾਂ ਸਿੰਘ ਜੋ ਇਹਨਾਂ ਦੇ ਜਥੇਦਾਰ ਸੀ ਤੇ ਮਾਤਾ ਜੀ, ਮਾਤਾ ਜੀ ਫੱਟੜ ਸੀਗੇ ਤੇ ਸਰਦਾਰ ਮਹਾਂ ਸਿੰਘ ਉਹ ਵੀ ਉਸ ਵੇਲੇ ਮਤਲਬ ਅੰਤਿਮ ਸਵਾਸਾਂ 'ਤੇ ਸੀਗੇ। ਫਿਰ ਮਹਾਰਾਜ ਨੇ ਉਹਨਾਂ ਦਾ ਵੀ ਚਿਹਰਾ ਸਾਫ਼ ਕੀਤਾ, ਜਲ ਮੁਖ ਵਿੱਚ ਪਾਇਆ ਤੇ ਨੇਤਰ ਖੋਲ੍ਹੇ, ਹੱਥ ਜੋੜੇ, ਬੈਰਾਗ 'ਚ ਰੋ ਰਿਹਾ, ਗਲਤੀ ਅਹਿਸਾਸ ਕਰਾ ਕੇ ਪ੍ਰਾਸ਼ਚਿਤ ਚਾਹੁੰਦੇ ਆ ਕਿ ਮਹਾਰਾਜ ਬਖਸ਼ੋ। ਮਹਾਰਾਜ ਕਹਿੰਦੇ, ਭਾਈ ਤੁਸੀਂ ਮੇਰੇ ਲਈ ਉੱਥੇ ਵੀ ਬੜੀ ਕੁਰਬਾਨੀ ਕੀਤੀ ਹੈ, ਇੱਥੇ ਵੀ ਮੇਰੇ ਵਾਸਤੇ, ਤੇ ਕਿਉਂਕਿ ਭੁੱਲਣ ਵਿੱਚ ਕੀਆ ਸਭ ਕੋਈ, ਕਰਤਾ ਆਪ ਨਾ ਭੁੱਲੇ। ਉਹ ਭੁੱਲ ਗੁਰੂ ਕਰਤਾਰ ਹੀ ਹੈ। ਤੇ ਭੁੱਲੇ ਸਿੱਖ ਗੁਰੂ ਸਮਝਾਏ, ਸਿੱਖ ਭੁੱਲ ਜਾਂਦਾ ਤੇ ਗੁਰੂ ਮਹਾਰਾਜ ਦਾ ਕੰਮ ਉਹਨੂੰ ਸਮਝਾਉਣਾ। ਤੇ ਇਹ ਨਹੀਂ ਕਿ ਮਹਾਰਾਜ ਸਿੱਖ ਨੂੰ ਛੱਡ ਦਿੰਦੇ ਆ, ਫਿਰ ਵੀ ਕਿਰਪਾ ਕਰਦੇ, ਮੇਰੇ ਹੀ ਆ ਨਾ, ਬਖਸ਼ ਦਿੰਦੇ ਆ। ਮਹਾਰਾਜ ਕਹਿੰਦੇ, ਦੱਸ ਤੈਨੂੰ ਧਰਤੀ ਦਾ ਰਾਜ, 14 ਭਵਨਾਂ ਦਾ, ਸਵਰਗ ਦਾ, ਬ੍ਰਹਮ ਲੋਕ ਜੋ। ਕਹਿੰਦੇ, ਨਹੀਂ ਮਹਾਰਾਜ, ਉਹ ਬਦਾਵੇ ਵਾਲਾ ਕਾਗਜ਼ ਫਾੜੋ, ਅਸੀਂ ਬੇਮੁਖ ਤੋਂ ਸਨਮੁਖ ਹੋਈਏ ਤੇ ਸਾਧ ਸੰਗ ਪ੍ਰਭ ਦੇਹੁ ਨਿਵਾਸ, ਸਰਬ ਸੂਖ ਨਾਨਕ ਪ੍ਰਗਾਸ। ਤੇਰੇ ਚਰਨਾਂ 'ਚ ਸਾਨੂੰ ਸੱਚਖੰਡ 'ਚ ਨਿਵਾਸ ਮਿਲੇ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਚਰਨਾਂ 'ਚ ਪਹੁੰਚ ਸਕੀਏ। ਮਹਾਰਾਜ ਨੇ ਫਿਰ ਉਸੇ ਵੇਲੇ ਦੇਖੋ ਕਿੱਡੀ ਵੱਡੀ ਰਾਜਧਾਨੀ ਸੀ ਅਨੰਦਪੁਰ ਤੇ ਕਿੰਨਾ ਕੁਛ ਹੋਇਆ, ਪਰ ਉਹ ਬਦਾਵੇ ਵਾਲਾ ਜਿਹੜਾ ਕਾਗਜ਼ ਸੀ ਸਾਂਭਿਆ ਸੀ। ਇੱਕ ਦਿਨ ਹੀ ਨਹੀਂ ਆਉਣਾ ਹੀ ਆ, ਭੁੱਲ ਮੰਗਣੀ ਆ ਤੇ ਬਖਸ਼ੀਸ਼ ਵਾਸਤੇ ਬੇਨਤੀ ਕਰਨੀ ਆ। ਅਖੀਰ ਉਹ ਸਮਾਂ ਬਣ ਹੀ ਗਿਆ। ਫਿਰ ਮਹਾਰਾਜ ਨੇ ਉਹਨਾਂ ਦੇ ਦੇਖਦਿਆਂ ਹੀ ਫੜ ਕੇ ਦੋਵਾਂ ਪਵਿੱਤਰ ਹਸਤ ਕਮਲਾਂ ਨਾਲ ਵਿਚਾਲਿਓਂ ਪਾੜ ਕੇ ਸ਼ਬਦ ਪੜ੍ਹਦਾ ਸੀ ਕਿ ਟੂਟੀ ਗੰਢਨਹਾਰ ਗੋਪਾਲ, ਕਿ ਤੁਹਾਡੀ ਟੂਟੀ ਜਿਹੜੀ ਨਾ ਉਹ ਗੰਢ ਦਿੱਤੀ ਹੈ। ਔਰ ਫਿਰ ਸਰਦਾਰ ਮਾਨ ਸਿੰਘ ਵੀ ਮਹਾਰਾਜ ਦੇ ਧਿਆਨ ਵਿੱਚ ਹੀ ਤੇ ਫਤਿਹ ਬੁਲਾ ਕੇ ਸੱਚਖੰਡ ਉਹਨਾਂ ਦੀ ਆਤਮਾ ਚਲੇ ਗਈ।